ਬਣ ਉਹਦੇ ਵਿੱਚ ਨੁਕਸ ਛਾਂਟਣ ਲੱਗਾ। ਮੈਂ ਆਲੋਚਕ ਬਣ ਉਹਦੇ ਵਿੱਚ ਨੁਕਸ ਛਾਂਟਣ ਲੱਗਾ। ਉਹਨੇ ਕਿਹਾ, ਨਦੀ ਨੂੰ ਕਿੰਨੇ ਹੀ ਰਾਹਾਂ ਕੁਰਾਹਾਂ ਚੋਂ ਗੁਜ਼ਰਨਾ ਪੈਂਦਾ ਹੈ। ਨਦੀ ਨੂੰ ਕਿੰਨੇ ਹੀ ਰਾਹਾਂ ਕੁਰਾਹਾਂ ਚੋਂ ਗੁਜ਼ਰਨਾ ਪੈਂਦਾ ਹੈ। ਕਿੰਨਾ ਕੁਝ ਚਾਹਿਆ ਅਣਚਾਹਿਆ ਸੀਨੇ ਵਿੱਚ ਸਮਾਉਣਾ ਪੈਂਦਾ ਹੈ। ਮੇਰੀ ਅਟਕਣਾ ਭਟਕਣਾ ਤੋਰ ਕੁਤੋਰ ਨਾ ਵੇਖ, ਮੇਰੀ ਅਟਕਣਾ ਭਟਕਣਾ ਤੋਰ ਕੁਤੋਰ ਨਾ ਵੇਖ, ਸਮੁੰਦਰ ਬਣ ਮੈਨੂੰ ਸਮਾਉਣ ਜੋਗਾ। ਉਹਦੀ ਕਵਿਤਾ ਨੇ ਮੇਰੀ ਸਾਰੀ ਆਲੋਚਨਾ ਭਖ ਲਈ। ਉਹਦੀ ਕਵਿਤਾ ਨੇ ਮੇਰੀ ਸਾਰੀ ਆਲੋਚਨਾ ਭਖ ਲਈ। ਅਹ ਅੱਗੇ ਹੈ ਜੀ, ਮੈਂ ਕਿਹਾ ਡਰ ਲੱਗਦਾ ਤੇਥੋਂ, ਤਿੱਖੀ ਤੇਜ਼ ਧਾਰ ਚਮਕਦਾਰ ਤਲਵਾਰ ਵਰਗੀ ਤੋਂ। ਮੈਂ ਕਿਹਾ ਡਰ ਲੱਗਦਾ ਤੇਥੋਂ, ਤਿੱਖੀ ਤੇਜ਼ ਧਾਰ ਚਮਕਦਾਰ ਤਲਵਾਰ ਵਰਗੀ ਤੋਂ। ਉਹਨੇ ਮੇਰੇ ਵਾਲਾਂ 'ਚ ਹੱਥ ਫੇਰਦਿਆਂ ਕਿਹਾ, ਮੇਰੇ ਲਾਡ, ਦੁਨੀਆ ਡਰੇ ਤਾਂ ਡਰੇ, ਤਲਵਾਰ ਤੋਂ ਮਿਆਨ ਕਿਉਂ ਡਰੇ? ਤਲਵਾਰ ਤੋਂ ਮਿਆਨ ਕਿਉਂ ਡਰੇ? ਮੈਂ ਪੁੱਛਿਆ ਜਦ ਮਿਲਦੀ ਏ ਤਾਂ ਇੰਨੇ ਹੰਝੂ ਕਿਉਂ ਵਹਾਉਣੀ ਹੁੰਦੀ ਏ? ਮੈਂ ਪੁੱਛਿਆ ਜਦ ਮਿਲਦੀ ਏ ਤਾਂ ਇੰਨੇ ਹੰਝੂ ਕਿਉਂ ਵਹਾਉਣੀ ਹੁੰਦੀ ਏ? ਉਹਨੇ ਕਿਹਾ, ਦੁਨੀਆਦਾਰੀ ਪੂਰਦਿਆਂ ਬੜੀਆਂ ਹੀ ਜ਼ਹਿਰਾਂ ਚੜ੍ਹ ਜਾਂਦੀਆਂ। ਦੁਨੀਆਦਾਰੀ ਪੂਰਦਿਆਂ ਬੜੀਆਂ ਹੀ ਜ਼ਹਿਰਾਂ ਚੜ੍ਹ ਜਾਂਦੀਆਂ, ਅੱਖਾਂ ਮੁਰਦਿਆਂ ਵਾਂਗ ਖੜ੍ਹ ਜਾਂਦੀਆਂ। ਇਹਨਾਂ ਪਾਣੀਆਂ ਸੰਗ ਜ਼ਹਿਰਾਂ ਤੋਂ ਮੁੜ ਜਿੰਦਾ ਹੋ ਜਾਂਦੀ ਐ ਤੇਰੇ ਸਾਹਮਣੇ ਮਰਨ ਲਈ। ਸੋ ਸੰਵੇਦਨਾ ਜਿਹੜੀ ਹੈ ਮੁਹੱਬਤ ਦੀ ਜੀ। ਔਰ ਇਹਦੇ ਚ ਇੱਕ ਨਜ਼ਮ ਹੈ ਜੀ, ਜੋ ਮੁਹੱਬਤ ਨਹੀਂ ਕਰਦੇ ਉਹ ਕਿਹੋ ਜਿਹੇ ਲੋਕ ਹੁੰਦੇ ਨੇ।
ਬਹੁਤ ਅੱਛਾ, ਬਹੁਤ ਕਮਾਲ ਦੀ।
ਮੈਂ ਉਹਦੇ ਚੋਂ ਕੁਝ ਪੈਰੇ ਸੁਣਾਵਾਂਗਾ ਜੀ। ਮੈਂ ਬਾਹਰੋਂ ਦੇ ਉਹਦੇ ਚੋਂ, ਉਹ ਲੰਬੀ ਨਜ਼ਮ ਹੈ, ਉਹਦੇ ਚੋਂ ਮੈਂ ਕੁਝ ਪੈਰੇ ਸੁਣਾਵਾਂਗਾ। ਉਹਨਾਂ ਦੀ ਹੋਣੀ ਕਿਹੋ ਜਿਹੀ ਹੁੰਦੀ ਹੈ ਜਿਹੜੇ ਵਿਅਕਤੀ ਨੂੰ ਮੁਹੱਬਤ ਨਹੀਂ ਕਰਦੇ, ਧਰਤੀ ਨੂੰ ਨਹੀਂ, ਪਾਣੀਆਂ ਨੂੰ ਨਹੀਂ ਕਰਦੇ। ਤੇ ਉਹਨਾਂ 'ਚ ਮੈਂ ਕੁਝ ਤੁਹਾਨੂੰ ਸੁਣਾਉਣਾ ਜੀ। ਜੋ ਮੁਹੱਬਤ ਨਹੀਂ ਕਰਦੇ ਉਹ ਆਪਣੀ ਜਾਨ ਕਿਸੇ ਪੱਥਰ ਦੇ ਤੋਤੇ 'ਚ ਪਾ ਰੱਖਦੇ। ਅੱਗੇ ਜਿੰਨ ਪਾਉਂਦੇ ਹੁੰਦੇ ਸੀ ਨਾ ਜੀ ਤੋਤੇ 'ਚ, ਹੁਣ ਕਿਸੇ ਦਾ ਤੋਤਾ ਜਿਹੜਾ ਹੈਗਾ ਬੈਂਕ ਹੈ ਤੇ ਕਿਸੇ ਦੀ ਗੱਡੀ ਹੈ, ਕਿਸੇ ਦਾ ਘਰ ਹੈ। ਠੀਕ ਹੈ ਜੀ। ਜੋ ਮੁਹੱਬਤ ਨਹੀਂ ਕਰਦੇ ਉਹ ਆਪਣੀ ਜਾਨ ਕਿਸੇ ਪੱਥਰ ਦੇ ਤੋਤੇ 'ਚ ਪਾ ਰੱਖਦੇ, ਉਹ ਆਪਣੀ ਸ਼ਾਹ ਰਗ ਵਿੱਚ ਕੋਈ ਸੰਖੀਆ ਟਿਕਾ ਰੱਖਦੇ। ਜ਼ਹਿਰ ਹੈ ਜੀ। ਉਹ ਆਪਣੀ ਸੁਰਤ ਨੂੰ ਕਿਸੇ ਟੋਭੇ 'ਚ ਬਿਠਾ ਰੱਖਦੇ, ਉਹ ਆਪਣੀ ਆਤਮਾ ਨੂੰ ਆਪਦੇ ਹੀ ਬੋਝ ਹੇਠ ਦਬਾ ਰੱਖਦੇ।
ਦਬਾ ਰੱਖਦੇ।
ਜੋ ਮੁਹੱਬਤ ਨਹੀਂ ਕਰਦੇ ਉਹਨਾਂ ਲਈ ਆਸਥਾ ਢੋਅ ਲਾ ਕੇ ਬਹਿਣ ਲਈ ਲੱਭੀ ਕੰਧ ਹੁੰਦੀ ਹੈ। ਜੋ ਮੁਹੱਬਤ ਨਹੀਂ ਕਰਦੇ ਉਹਨਾਂ ਲਈ ਆਸਥਾ ਢੋਅ ਲਾ ਕੇ ਬਹਿਣ ਲਈ ਲੱਭੀ ਕੋਈ ਕੰਧ ਹੁੰਦੀ ਹੈ। ਉਹਨਾਂ ਲਈ ਨੈਤਿਕਤਾ ਖਾਸ ਮੌਕੇ ਤੇ ਧੁਖਾਈ ਧੂਫ ਦੀ ਗੰਧ ਹੁੰਦੀ ਹੈ।
ਹਾਏ ਹਾਏ।
ਉਹਨਾਂ ਲਈ ਸਿੱਖਿਆ, ਬੋਹਲ ਸਾਹਿਬ, ਜੋ ਮੁਹੱਬਤ ਨਹੀਂ ਕਰਦੇ ਉਹਨਾਂ ਲਈ ਸਿੱਖਿਆ ਆਪਣੇ ਪਿੰਜਰੇ ਦੀਆਂ ਸੀਖਾਂ ਸਲਾਮਤ ਰੱਖਣ ਲਈ ਹਾਸਲ ਕੀਤੀ ਮਹਾਰਤ ਹੁੰਦੀ ਹੈ।
ਕਿੱਥੇ ਤਾਂ ਡਾਕਟਰ ਅੰਬੇਦਕਰ ਹੋਰਾਂ ਨੇ ਕਿਹਾ ਸੀਗਾ ਵੀ ਦਹਾੜ ਹੁੰਦੀ ਹੈ ਸਿੱਖਿਆ, ਹਨਾ? ਸੋ ਸਾਡੇ ਲਈ ਕੀ ਹੈ ਹੁਣ? ਜੋ ਮੁਹੱਬਤ ਨਹੀਂ ਕਰਦੇ ਉਹਨਾਂ ਲਈ ਸਿੱਖਿਆ ਆਪਣੇ ਪਿੰਜਰੇ ਦੀਆਂ ਸੀਖਾਂ ਸਲਾਮਤ ਰੱਖਣ ਲਈ ਹਾਸਲ ਕੀਤੀ ਮੁਹਾਰਤ ਹੁੰਦੀ ਹੈ। ਉਹਨਾਂ ਲਈ ਸੰਵੇਦਨਾ ਕੋਈ ਵਿਗੜੀ ਹੋਈ ਆਦਤ ਹੁੰਦੀ ਹੈ। ਜੋ ਮੁਹੱਬਤ ਨਹੀਂ ਕਰਦੇ ਉਹ ਹਰ ਅਗਨ ਦੀ ਸਤਰ ਵਿੱਚ ਆਪਣੀ ਰਾਖ ਦੇ ਅਰਥ ਭਰ ਲੈਂਦੇ। ਜੋ ਮੁਹੱਬਤ ਨਹੀਂ ਕਰਦੇ ਉਹ ਹਰ ਅਗਨ ਦੀ ਸਤਰ ਵਿੱਚ ਆਪਣੀ ਰਾਖ ਦੇ ਅਰਥ ਭਰ ਲੈਂਦੇ। ਪੁਰਖਿਆਂ ਤੋਂ ਸੁਣੀ ਹਰ ਗੌਰਵ ਗਾਥਾ ਨੂੰ ਉਹ ਆਪਣੀ ਹਉਮੈ ਦੀ ਕੰਧ ਤੇ ਇੱਟ ਬਣਾ ਕੇ ਧਰ ਲੈਂਦੇ। ਪੁਰਖਿਆਂ ਤੋਂ ਸੁਣੀ ਹਰ ਗੌਰਵ ਗਾਥਾ ਨੂੰ, ਮੈਂ ਤਾਂ ਬਹੁਤ ਸੁਣੀ ਹੈ ਜੀ। ਉਹ ਮੈਂ ਜਿਹੜੇ ਬਾਣਾ ਪਾ ਕੇ ਨਾ ਜਦੋਂ ਕਹਿੰਦੇ ਨੇ ਉਹ ਤੁਹਾਡੀਆਂ ਕੁੜੀਆਂ ਅਸੀਂ ਬਚਾਈਆਂ, ਤੁਸੀਂ ਕੀ ਕਰਦੇ ਫਿਰਦੇ ਹੋ, ਮਤਲਬ ਉਹ ਗਾਥਾ ਪੁਰਖਿਆਂ ਦੀ ਹੈ ਲੇਕਿਨ ਆਪਦੀ ਹਉਮੈ ਦੀ ਕੰਧ ਤੇ। ਸੋ ਪੁਰਖਿਆਂ ਤੋਂ ਸੁਣੀ ਹਰ ਗੌਰਵ ਗਾਥਾ ਨੂੰ ਉਹ ਆਪਣੀ ਹਉਮੈ ਦੀ ਕੰਧ ਤੇ ਇੱਟ ਬਣਾ ਕੇ ਧਰ ਲੈਂਦੇ। ਜੋ ਮੁਹੱਬਤ ਨਹੀਂ ਕਰਦੇ ਉਹ ਦੁਰਗਾ ਤੇ ਮਹਿਖਾਸੁਰ ਦੀ ਯੁੱਧ ਭਾਵਨਾ ਵਿਚਲਾ ਫਰਕ ਨਹੀਂ ਵੇਖ ਸਕਦੇ। ਉਹ ਕਿਸੇ ਤਲਵਾਰ ਦੀ ਤਲਖੀ 'ਚ ਲਿਪਟੀ ਤਾਰਿਕਾ ਸੰਗ ਸਿੱਝਣ ਲਈ ਤਣੇ ਤੀਰ ਦੀ ਸ਼ਾਂਤੀ ਚੋਂ ਸਿਮਦਾ ਸੰਧਾਣੀ ਅਰਕ ਨਹੀਂ ਵੇਖ ਸਕਦੇ। ਉਹਨਾਂ ਦਾ ਇਸ਼ਟ ਵਲੀ ਕੰਧਾਰੀ ਦੁਆਰਾ ਗੁਰੂ ਬਾਬੇ ਵੱਲ ਰੋੜੇ ਪਥਰੀਲੇ ਰੋਸੇ ਜਿਹਾ ਹੁੰਦਾ ਹੈ। ਉਹਨਾਂ ਦਾ ਇਸ਼ਟ ਵਲੀ ਕੰਧਾਰੀ ਦੁਆਰਾ ਗੁਰੂ ਬਾਬੇ ਵੱਲ ਰੋੜੇ ਪਥਰੀਲੇ ਰੋਸੇ ਜਿਹਾ ਹੁੰਦਾ ਹੈ। ਉਹਨਾਂ ਦਾ ਵਿਸ਼ਵਾਸ ਬਿਰਧ ਹੋਏ ਸੁਲੇਮਾਨ ਦੁਆਰਾ ਅੰਤ ਸਮੇਂ ਸਹਾਰਾ ਸਮਝੇ ਘੁਣ ਖਾਧੇ ਸੋਟੇ ਜਿਹਾ ਹੁੰਦਾ ਹੈ। ਜੋ ਮੁਹੱਬਤ ਨਹੀਂ ਕਰਦੇ ਉਹਨਾਂ ਦਾ ਇਨਸਾਫ ਗੌਤਮ ਦੁਆਰਾ ਅਹਿਲਿਆ ਨੂੰ ਦਿੱਤੇ ਸ਼ਰਾਪ ਜਿਹਾ ਹੁੰਦਾ ਹੈ। ਉਹਨਾਂ ਦਾ ਰਾਜ ਧਰਮ ਧ੍ਰਿਤਰਾਸ਼ਟਰ ਤੋਂ ਦੁਰਯੋਧਨ ਤੀਕ ਪਸਰੇ ਅੰਨ੍ਹੇ ਅਲਾਪ ਜਿਹਾ ਹੁੰਦਾ ਹੈ। ਉਹਨਾਂ ਦੀ ਸੱਚਾਈ ਜੁਦਾਸ ਦੁਆਰਾ ਜੀਸਸ ਨੂੰ ਦੀ ਸਹੀ ਸਹੀ ਪਹਿਚਾਣ ਕਰਾਉਣ ਵਰਗੀ ਹੁੰਦੀ ਤੇ ਉਹਨਾਂ ਦੀ ਸੂਰਮਤਾਈ ਮਾਸੂਮ ਸਾਹਿਬਜ਼ਾਦਿਆਂ ਦੁਆਲੇ ਉਹਨਾਂ ਦੀ ਸੂਰਮਤਾਈ ਮਾਸੂਮ ਸਾਹਿਬਜ਼ਾਦਿਆਂ ਦੀ ਮਹਿਕ ਦੁਆਲੇ ਇੱਟਾਂ ਚਿਣਵਾਉਣ ਵਰਗੀ ਹੁੰਦੀ। ਉਹਨਾਂ ਦੀ ਸੂਰਮਤਾਈ। ਉਹਨਾਂ ਦੀ ਜਿੱਤ ਯਜ਼ੀਦ ਦੁਆਰਾ ਹੁਸੈਨ ਦੇ ਕਾਫਲੇ ਤੇ ਥੋਪੀ ਕਪਟੀ ਲੜਾਈ ਜਿਹੀ ਹੁੰਦੀ। ਉਧਰ ਵੀ ਇਸੇ ਤਰ੍ਹਾਂ ਹੀ ਥੋਪੀ ਸੀ ਜੀ ਹੁਸੈਨ ਦੇ। ਉਹ ਵੀ ਇਸ ਇਹਨਾਂ ਦਿਨਾਂ ਨੂੰ ਕਿਵੇਂ ਮਨਾਉਂਦੇ ਨੇ, ਸਾਡੇ ਵਾਂਗ ਹੀ ਮਨਾਉਂਦੇ ਨੇ, ਸਾਡੇ ਤੋਂ ਜ਼ਿਆਦਾ ਸ਼ਿੱਦਤ ਨਾਲ ਮਨਾਉਂਦੇ ਨੇ। ਉਹਨਾਂ ਦੀ ਭਾਵਨਾ ਯੂਸਫ ਦੁਆਰਾ ਦਿਖਾਈ ਮੀਸਣੀ ਚਤੁਰਾਈ ਜਿਹੀ ਹੁੰਦੀ। ਜੋ ਮੁਹੱਬਤ ਨਹੀਂ ਕਰਦੇ ਉਹਨਾਂ ਦੀ ਸਾਂਝੀਵਾਲਤਾ ਉਹਨਾਂ ਲਈ ਸਾਂਝੀਵਾਲਤਾ ਹਰਨਾਕਸ਼ ਦੁਆਰਾ ਪ੍ਰਹਲਾਦ ਤੋਂ ਆਪਣਾ ਨਾਂ ਜਪਾਉਣ ਲਈ ਕੀਤੀ ਜਿੱਦ ਜਿਹੀ ਹੁੰਦੀ।
ਜਿਹੀ ਹੁੰਦੀ। ਬਹੁਤ ਅੱਛਾ।
ਜੋ ਮੁਹੱਬਤ ਨਹੀਂ ਕਰਦੇ ਉਹਨਾਂ ਲਈ ਅਣਖ ਹੀਰ ਨੂੰ ਜ਼ਹਿਰ ਦੇਣ ਵਾਸਤੇ ਘੜੀ ਸਾਜ਼ਿਸ਼ ਜਿਹੀ ਹੁੰਦੀ। ਜੋ ਮੁਹੱਬਤ ਨਹੀਂ ਕਰਦੇ ਉਹਨਾਂ ਦੀ ਦੋਸਤੀ ਕਿਸੇ ਕੂਟਨੀਤਿਕ ਦੁਆਰਾ ਕੀਤੀ ਸੰਧੀ ਜਿਹੀ ਹੁੰਦੀ ਤੇ ਉਹਨਾਂ ਦੀ ਸੋਚਣੀ ਦਸ਼ਰਥ ਦੇ ਪਿਆਰ ਵਚਨਾਂ ਨੂੰ ਕਲਪਾਉਂਦੀ ਕੈਕਈ ਦੀ ਵਿਉਂਤਬੰਦੀ ਜਿਹੀ ਹੁੰਦੀ। ਜੋ ਮੁਹੱਬਤ ਨਹੀਂ ਕਰਦੇ ਉਹ ਸਿਰਜਕ ਹੋਣ ਦਾ ਦਾਅਵਾ ਬੰਨ੍ਹਦੇ। ਡਾਕਟਰ ਸਾਹਿਬ ਗਜ਼ਲ ਬਾਰੇ ਗੱਲ ਕਰ ਰਹੇ ਸੀ ਆਪਾਂ। ਜੋ ਮੁਹੱਬਤ ਨਹੀਂ ਕਰਦੇ ਉਹ ਸਿਰਜਕ ਹੋਣ ਦਾ ਦਾਅਵਾ ਬੰਨ੍ਹਦੇ, ਕਾਫੀਆ ਰਦੀਫੀ ਚੌਖਟਾ ਬਣਾ ਕੇ ਜੋੜ ਤੋੜ ਦੀ ਕਾਰੀਗਰੀ ਦਿਖਾਉਂਦੇ।
ਕੀ ਬਾਤ ਹੈ!
ਉਹ ਆਪਣੇ ਸਲਵਾਨ ਦੀ ਜੀ ਹਜ਼ੂਰੀ ਲਈ ਆਪਣੇ ਪੂਰਨ ਨੂੰ ਅੰਨ੍ਹੇ ਖੂਹ ਵਿੱਚ ਸੁਟਵਾਉਂਦੇ। ਉਹ ਆਪਣੇ ਸਲਵਾਨ ਦੀ ਜੀ ਹਜ਼ੂਰੀ ਲਈ ਆਪਣੇ ਪੂਰਨ ਨੂੰ ਅੰਨ੍ਹੇ ਖੂਹ ਵਿੱਚ ਸੁਟਵਾਉਂਦੇ। ਜੋ ਮੁਹੱਬਤ ਨਹੀਂ ਕਰਦੇ, ਉਹ ਕਿਰਤ ਤੇ ਧੰਦੇ ਵਿਚਲਾ ਅੰਤਰ ਨਹੀਂ ਜਾਣ ਸਕਦੇ।
ਬਹੁਤ ਅੱਛਾ।
ਉਹ ਕਿਰਤ ਤੇ ਧੰਦੇ ਵਿਚਲਾ ਅੰਤਰ ਨਹੀਂ ਜਾਣ ਸਕਦੇ। ਉਹ ਸੁੱਚੇ ਕਰਮ ਦੀ ਸਰਵੌਸ਼ਧੀ ਤੇ ਉੱਘੀ ਸੰਜੀਵਨੀ ਦਾ ਕਦੇ ਮੰਤਰ ਨਹੀਂ ਜਾਣ ਸਕਦੇ। ਜੋ ਮੁਹੱਬਤ ਨਹੀਂ ਕਰਦੇ, ਉਹ ਸਿਕੰਦਰਾਂ ਨੂੰ ਹੀ ਵੱਡੇ ਜੇਤੂ ਆਖਦੇ।
ਹੂੰ।
ਜੋ ਮੁਹੱਬਤ ਨਹੀਂ ਕਰਦੇ, ਉਹ ਸਿਕੰਦਰਾਂ ਨੂੰ ਹੀ ਵੱਡੇ ਜੇਤੂ ਆਖਦੇ। ਉਹ ਆਪਣੇ ਮਾਰਗ ਦਰਸ਼ਨ ਲਈ ਸਦਾ ਸ਼ਕੁਨੀਆਂ ਵੱਲ ਝਾਕਦੇ।
ਹੂੰ।
ਉਹ ਦਲਾਲੀ ਨੂੰ ਹੀ ਅਸਲ ਕਿੱਤਾ ਮੰਨ ਬਹਿੰਦੇ।
ਵਾਹ ਜੀ ਵਾਹ!
ਜੋ ਮੁਹੱਬਤ ਨਹੀਂ ਕਰਦੇ, ਉਹ ਦਲਾਲੀ ਨੂੰ ਹੀ ਆਪਣਾ ਅਸਲ ਕਿੱਤਾ ਮੰਨ ਬਹਿੰਦੇ। ਉਹ ਸ਼ੇਅਰ ਬਾਜ਼ਾਰ ਦੇ ਉਛਾਲ ਨੂੰ ਪਰਮ ਆਨੰਦ ਸਮਝ ਲੈਂਦੇ।
ਹਾਂ।
ਉਹ ਸ਼ੇਅਰ ਬਾਜ਼ਾਰ ਦੇ ਉਛਾਲ ਨੂੰ ਹੀ ਪਰਮ ਆਨੰਦ ਸਮਝ ਲੈਂਦੇ। ਜੋ ਮੁਹੱਬਤ ਨਹੀਂ ਕਰਦੇ, ਉਹ ਆਪਣੇ ਕਪਾਲ ਵਿੱਚ ਤੇਜ਼ਾਬ ਭਰੀ ਰੱਖਦੇ।
ਹੂੰ।
ਉਹ ਆਪਣੀ ਧੜਕਣ ਉੱਤੇ ਬਰਫ਼ ਧਰੀ ਰੱਖਦੇ। ਉਹ ਆਪਦੇ ਤਰਕ ਰਾਹੀਂ ਆਪਦੇ ਹੀ ਟੁਕੜੇ ਕਰੀ ਰੱਖਦੇ।
ਹੂੰ।
ਜੋ ਮੁਹੱਬਤ ਨਹੀਂ ਕਰਦੇ, ਜੋ ਮੁਹੱਬਤ ਨਹੀਂ ਕਰਦੇ, ਉਹਨਾਂ ਨੂੰ ਸਭ ਝੂਲਦੇ ਬਿਰਖ ਵਪਾਰ ਦੀ ਵਸਤ ਹੀ ਜਾਪਦੇ। ਉਹ ਮਾਂ ਧਰਤੀ ਦੇ ਪਿਆਰ ਨੂੰ ਪਲਾਟਾਂ ਵਿੱਚ ਹੀ ਮਾਪਦੇ। ਜੋ ਮੁਹੱਬਤ ਨਹੀਂ ਕਰਦੇ, ਉਹ ਮਾਂ ਧਰਤੀ ਦੇ ਪਿਆਰ ਨੂੰ ਪਲਾਟਾਂ ਵਿੱਚ ਹੀ ਮਾਪਦੇ। ਉਹਨਾਂ ਲਈ ਹਰ ਦਰਿਆ ਬਾਜ਼ਾਰਾਂ ਦਾ ਸੀਵਰੇਜ ਸੰਭਾਲਣ ਲਈ ਹੀ ਵਗਦਾ। ਉਹਨਾਂ ਲਈ ਹਰ ਦਰਿਆ ਬਾਜ਼ਾਰਾਂ ਦਾ ਸੀਵਰੇਜ ਸੰਭਾਲਣ ਵਾਸਤੇ ਹੀ ਵਗਦਾ। ਉਹਨਾਂ ਨੂੰ ਆਸਮਾਨ ਝੂਠੀ ਕਸਮ ਕੱਜਣ ਵਾਲਾ ਰੱਬ ਜਿਹਾ ਸਹਾਰਾ ਲੱਗਦਾ ਹੈ। ਜੋ ਮੁਹੱਬਤ ਨਹੀਂ ਕਰਦੇ, ਉਹ ਆਪਣੀ ਬੁੱਧੀ ਨੂੰ, ਡਾਕਟਰ ਛਿੰਦਰਪਾਲ ਸਾਹਿਬ, ਉਹ ਆਪਣੀ ਬੁੱਧੀ ਨੂੰ ਡੁਗਡੁਗੀ ਬਣਾ ਕਿਸੇ ਮਦਾਰੀ ਹੱਥ ਫੜਾ ਦਿੰਦੇ। ਜੋ ਮੁਹੱਬਤ ਨਹੀਂ ਕਰਦੇ, ਉਹ ਆਪਣੇ ਇਲਮ ਨੂੰ ਸੱਤਾ ਦਾ ਸਾਰਥੀ ਬਣਾ ਲੈਂਦੇ। ਜੋ ਮੁਹੱਬਤ ਨਹੀਂ ਕਰਦੇ, ਉਹ ਆਪਣੇ ਧਰਮ ਨੂੰ ਫਾਹੀਆਂ ਬਣਾਉਣ ਵਾਸਤੇ ਰੱਸੀਆਂ ਵੱਟਣ ਲਾ ਦਿੰਦੇ। ਉਹ ਆਪਣੇ ਧਰਮ ਨੂੰ ਫਾਹੀਆਂ ਬਣਾਉਣ ਵਾਸਤੇ ਰੱਸੀਆਂ ਵੱਟਣ ਲਾ ਦਿੰਦੇ। ਉਹ ਆਪਣੇ ਰੱਬ ਨੂੰ ਆਪਦੇ ਹੱਥੀਂ ਸੂਲੀ ਤੇ ਲਟਕਾ ਦਿੰਦੇ। ਉਹ ਹਰ ਪੈਗੰਬਰ ਨੂੰ ਆਪਦੀ ਤੱਕੜੀ ਵਿੱਚ ਬਿਠਾ ਲੈਂਦੇ।
ਹਾਏ ਹਾਏ।
ਸੁਣਿਓ ਜੀ ਜਿਹੜਾ ਵਿਅੰਗ ਹੈ। ਜੋ ਮੁਹੱਬਤ ਨਹੀਂ ਕਰਦੇ, ਉਹ ਦਾਨ ਕੀਤੀ ਪੱਥਰ ਦੀ ਟੁਕੜੀ ਉੱਤੇ ਪੂਰਾ ਪਤਾ ਕਰਾਉਂਦੇ।
ਹੂੰ।
ਸੇ- ਸੇਵਾ ਕਰਾਈ।
ਪੱਖੇ ਦੇ
ਜੋ ਮੁਹੱਬਤ ਨਹੀਂ ਕਰਦੇ ਜੀ,
ਪੱਖੇ ਦੇ ਖੰਭ ਤੇ ਵੀ ਲਿਖਿਆ ਹੁੰਦਾ।
ਕਈ ਵਾਰ ਤਿੰਨਾਂ ਪਰਾਂ ਦੇ ਆਰਡਰ ਲਿਖੇ ਹੁੰਦੇ,
ਆਹੋ, ਹੁੰਦੇ ਹੁੰਦੇ।
ਡੇਢ ਡੇਢ ਸੌ ਦਾਨ ਕਰਦੇ। ਉਹ ਦ- ਜੋ ਮੁਹੱਬਤ ਨਹੀਂ ਕਰਦੇ, ਉਹ ਦਾਨ ਕੀਤੀ ਪੱਥਰ ਦੀ ਟੁਕੜੀ ਉੱਤੇ ਪੂਰਾ ਪਤਾ ਉਹ ਕਰਾਉਂਦੇ ਤੇ ਪੂਰਾ ਪਤਾ ਉਹ ਕਰਾ ਕੇ ਸੇਵਾ ਦਾ ਅਰਥ ਸਮਝਾ ਦਿੰਦੇ।
ਗੁਫਤ ਦਾ
ਔਰ ਇਲਾਹੀ ਬਾਣੀ ਦਾ ਪਾਠ ਵੀ, ਇਲਾਹੀ ਬਾਣੀ ਦਾ ਪਾਠ ਵੀ ਉਹ ਕਿਸੇ ਬੀਮਾ ਪਾਲਿਸੀ ਵਾਂਗ ਕਰਵਾ ਦਿੰਦੇ।
ਬਹੁਤ ਖੂਬ, ਕੀ ਬਾਤ!
ਜੋ ਮੁਹੱਬਤ ਨਹੀਂ ਕਰਦੇ, ਉਹ ਆਪਣੀ ਨਜ਼ਰ ਵਿੱਚ ਕੋਈ ਸ਼ਿਲਤਰ ਚੁਭੋ ਲੈਂਦੇ।
ਵਾਹ।
ਉਹ ਆਪਣੇ ਸੁਪਨੇ ਕਿਸੇ ਗਰਾਰੀ ਦੇ ਦੰਦਿਆਂ ਵਿੱਚ ਪਰੋ ਲੈਂਦੇ। ਉਹ ਆਪਣਾ ਅੰਬਰ ਕਿਸੇ ਚਿਮਨੀ ਦੇ ਕਾਲੇ ਧੂਏ ਓਹਲੇ ਲੁਕੋ ਲੈਂਦੇ। ਉਹ ਜ਼ਿੰਦਗੀ ਸਾਰੀ ਕਿਸੇ ਪਹਾੜੀ ਕਿੱਕਰ ਤੇ ਚੜ੍ਹੇ ਹੀ ਗੁਜ਼ਾਰ ਦਿੰਦੇ। ਉਹ ਆਪਣੀ ਪੰਚਾਲੀ ਨੂੰ ਸਦਾ ਲਈ ਜੂਏ 'ਚ ਹਾਰ ਦਿੰਦੇ। ਜੋ ਮੁਹੱਬਤ ਨਹੀਂ ਕਰਦੇ, ਉਹਨਾਂ ਦਾ ਮਨ ਵਿਕਾਊ ਵਕੀਲ ਵਾਂਗ ਵਿਰੋਧੀ ਹੱਥਾਂ 'ਚ ਖੇਡਣ ਲੱਗਦਾ।
ਜੋ ਮੁਹੱਬਤ ਨਹੀਂ ਕਰਦੇ, ਉਹਨਾਂ ਦਾ ਮਨ ਵਿਕਾਊ ਵਕੀਲ ਵਾਂਗ ਵਿਰੋਧੀ ਹੱਥਾਂ 'ਚ ਖੇਡਣ ਲੱਗਦਾ। ਉਹਨਾਂ ਦੇ ਜਿਸਮ ਦੇ ਰਣ ਖੇਤਰ 'ਚੋਂ ਸਦਾ ਹਾੜ ਬੋਲਣ ਲੱਗਦਾ ਹੈ। ਉਹਨਾਂ ਦੀ ਜ਼ੁਬਾਨ ਲੱਕੜ ਦੀ ਫੱਟੀ ਬਣ ਸ਼ੈਤਾਨ ਦੀ ਪੀਂਘ ਵਿੱਚ ਟਿਕ ਜਾਂਦੀ। ਉਹਨਾਂ ਦੀ ਜ਼ਮੀਰ ਝੂਠੀ ਗਵਾਹੀ ਬਣ ਕਿਸੇ ਬੇਕਿਰਕ ਕੁਰਸੀ ਹੱਥ ਵਿਕ ਜਾਂਦੀ। ਉਹਨਾਂ ਦੀ ਨਜ਼ਰ ਤਿੱਖੀ ਦਾਤਰੀ ਬਣ ਲਹਿਰਾਉਂਦੀਆਂ ਫਸਲਾਂ 'ਚ ਦੌੜਨ ਲੱਗਦੀ। ਉਹਨਾਂ ਦੀ ਤੋਰ ਹੈਂਕੜ ਬਣ ਕਾਇਨਾਤ ਨੂੰ ਕੌੜਨ ਲੱਗਦੀ। ਜੋ ਮੁਹੱਬਤ ਨਹੀਂ ਕਰਦੇ।
ਵਾਹ ਜੀ ਵਾਹ।
ਆਖਰੀ ਤਵੱਜੋ ਚਾਹਾਂਗਾ ਜੀ ਬਸ, ਬਹੁਤ ਸ਼ੁਕਰੀਆ ਜੀ। ਜੋ ਮੁਹੱਬਤ ਨਹੀਂ ਕਰਦੇ, ਉਹ ਕਦੇ ਸਮਝ ਨਹੀਂ ਸਕਦੇ ਸਵਰਗ ਤੇ ਨਰਕ ਜ਼ਿੰਦਗੀ ਦੀਆਂ ਕਿਹੜੀਆਂ ਪੈੜਾਂ ਦੇ ਨਿਸ਼ਾਨ ਹੁੰਦੇ ਹਨ। ਉਹ ਕਦੇ ਜਾਣ ਨਹੀਂ ਸਕਦੇ ਰਾਖਸ਼ ਤੇ ਦੇਵਤੇ ਕਿਹੜੀਆਂ ਸੋਚਾਂ ਦੇ ਕੋਚਵਾਨ ਹੁੰਦੇ ਹਨ। ਉਹ ਕਦੇ ਵੇਖ ਨਹੀਂ ਸਕਦੇ ਗਾਰਗੀ ਤੇ ਯਾਗਿਆਵਲਕਿਆ ਕਿਹੜੇ ਅੰਤঃਕਰਨ ਦੀ ਸ਼ਾਨ ਹੁੰਦੇ ਹਨ। ਜੋ ਮੁਹੱਬਤ ਨਹੀਂ ਕਰਦੇ, ਉਹਨਾਂ ਨੂੰ ਕਦੇ ਪਤਾ ਨਹੀਂ ਲੱਗਦਾ ਇਹ ਸਾਰੇ ਗ੍ਰਹਿ ਗੋਚਰ ਕਿਹੜੀਆਂ ਖਿਆਲਾਂ ਦੇ ਪਰਿਣਾਮ ਹਨ। ਉਹ ਕਦੇ ਬੁੱਝ ਨਹੀਂ ਸਕਦੇ ਇਹ ਜਿੰਨ ਤੇ ਫਰਿਸ਼ਤੇ ਕਿਹੜੀ ਪੌਣ ਦੇ ਗੁਲਾਮ ਹਨ। ਉਹ ਕਦੇ ਸਮਝ ਨਹੀਂ ਸਕਦੇ ਸਵਰਗ ਤੇ ਨਰਕ। ਉਹ ਕਦੇ ਸਮਝ ਨਹੀਂ ਸਕਦੇ ਸਤਯੁਗ ਤੇ ਕਲਯੁਗ ਕਿਹੜੇ ਛਿਨਾਂ ਦੇ ਨਾਮ ਹਨ।
ਵਾਹ ਵਾਹ।
ਉਹ ਕਦੇ ਸਮਝ ਨਹੀਂ ਸਕਦੇ ਸਤਯੁਗ ਤੇ ਕਲਯੁਗ ਕਿਹੜੇ ਛਿਨਾਂ ਦੇ ਨਾਮ ਹਨ। ਬਹੁਤ ਸ਼ੁਕਰੀਆ ਜੀ।
ਬਹੁਤ।